ਪੈਲੀ ਵੱਲ ਗਏ ਨੇ।
ਬਾਪੂ, ਮੂੰਹ ਨਿਗਾਹ ਵੈਸੇ ਹੁਣ ਅਜੇ ਤੱਕ ਪਾਣੀ। ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਆਪਾਂ ਖੜ੍ਹੇ ਆਂ ਡੇਰਾ ਬਾਬਾ ਨਾਨਕ ਦੇ ਏਰੀਆ, ਨਿੱਕਾ ਠੇਠਰਕੇ ਪਿੰਡ ਆ ਤੇ ਨੁਕਸਾਨ ਆ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਏਰੀਏ ਦੇ ਵਿੱਚ। ਤੁਹਾਨੂੰ ਇਸ ਏਰੀਏ ਦੇ ਵਿੱਚ ਸਬਜ਼ੀ ਆ, ਖਾਸ ਕਰਕੇ ਗੋਭੀ ਆ ਜਿਹੜੀ ਉਹ ਬਹੁਤ ਲੱਗਦੀ ਆ ਤੇ ਜਿਹੜਾ ਝੋਨਿਆਂ ਦਾ ਨੁਕਸਾਨ ਹੋਇਆ ਉਹ ਵੱਖ। ਤੇ ਅੱਜ ਆਪਾਂ ਸਾਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਇੱਕ ਵਾਰੀ ਪਾਣੀ ਉਤਰਿਆ, ਝੋਨੇ ਹਜੇ ਦਿਸਣੇ ਸ਼ੁਰੂ ਹੋਏ ਆ, ਕਿੰਨਾ ਕੁ ਨੁਕਸਾਨ ਇੱਧਰ ਬਾਬਾ ਜੀ ਨਾਲ ਆ। 1988 ਵਾਲਾ ਵੀ ਆਪਾਂ ਤਜਰਬਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਉਦੋਂ ਨੁਕਸਾਨ ਕਿੰਨਾ ਕੁ ਸੀ, ਹੁਣ ਨੁਕਸਾਨ ਕਿੰਨਾ ਕੁ ਆ ਤੇ ਉਸ ਟਾਈਮ ਦੇ ਵਿੱਚ ਪਾਣੀ ਜ਼ਿਆਦਾ ਸੀ ਜਾਂ ਆਹ 25 ਵਾਲਾ ਪਾਣੀ ਜ਼ਿਆਦਾ ਸੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨੁਕਸਾਨ ਕਿੰਨਾ ਕੁ ਆ ਤੇ ਇਹ ਚੀਜ਼ ਦਾ ਤੁਹਾਨੂੰ ਪਹਿਲਾਂ ਪਤਾ ਲੱਗ ਗਿਆ ਸੀ, ਕੋਈ ਵਾਰਨਿੰਗ ਆਈ ਸੀ?
ਵੇਖੋ ਜੀ, ਨਾ ਤੇ ਸਾਨੂੰ ਕੋਈ ਪ੍ਰਸ਼ਾਸਨ ਵੱਲੋਂ, ਨਾ ਡੀਸੀ ਸਾਹਿਬ ਵੱਲੋਂ ਕੋਈ ਸਾਡੇ ਪਿੰਡਾਂ ਦੇ ਵਿੱਚ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਪਤਾ ਨਹੀਂ ਸੀ। ਸ਼ਾਮ ਤੱਕ ਅਸੀਂ ਖੇਤਾਂ ਦੇ ਵਿੱਚ ਆਪਣਾ ਨਾਰਮਲ ਜਿਵੇਂ ਰੂਟੀਨ ਵਾਈਜ਼ ਆਪਣਾ ਕੰਮ ਕਰ ਰਹੇ ਸੀ ਸਾਰੇ।
ਠੀਕ ਹੈ।
ਤੇ ਕਿਸੇ ਨੂੰ ਇਸ ਚੀਜ਼ ਦਾ ਚੇਤਾ ਹੀ ਨਹੀਂ ਸੀ ਵੀ ਰਾਤ ਨੂੰ ਨਾ ਕਿਸੇ ਨੇ ਵਾਰਨਿੰਗ, ਨਾ ਕੋਈ ਅਨਾਉਂਸਮੈਂਟ ਹੋਈ ਆ। ਤੇ ਬਸ ਇੱਕਦਮ ਉਹਨਾਂ ਨੇ ਜਿਹੜਾ ਆ ਪਾਣੀ ਛੱਡਤਾ ਆ ਰਾਤ ਤਕਰੀਬਨ ਕੋਈ 1 ਵਜੇ, ਜਦੋਂ ਡੇਰਾ ਬਾਬਾ ਨਾਨਕ ਤੋਂ ਧੁੱਸੀ ਟੁੱਟੀ ਹੈ, ਬੰਨ੍ਹ ਕੋਰੀਡੋਰ ਤੋਂ ਪਹਿਲਾਂ ਟੁੱਟਾ ਹੈ।
ਠੀਕ ਹੈ।
ਫਿਰ ਸਾਡੇ ਪਿੰਡ ਦੇ ਸਾਹਮਣੇ ਟੁੱਟਾ ਹੈ। ਤੇ ਫਿਰ ਯਾਨੀ ਮਤਲਬ ਉਹਨਾਂ ਨੇ ਸਾਨੂੰ ਮੌਕਾ ਹੀ ਨਹੀਂ ਦਿੱਤਾ ਵੀ ਆਪਾਂ ਕੋਈ ਚੀਜ਼ ਸੰਭਾਲੀਏ, ਕਰੀਏ। ਵੇਖਦਿਆਂ ਵੇਖਦਿਆਂ ਇੱਥੇ 20-20, 25-25 ਫੁੱਟ ਖੇਤਾਂ ਦੇ ਵਿੱਚ ਪਾਣੀ ਹੋ ਗਿਆ ਸੀ ਸਾਡੇ ਧੁੱਸੀ ਬੰਨ੍ਹ ਤੋਂ ਇਸ ਪਾਸੇ।
ਠੀਕ ਹੈ।
ਹਾਂਜੀ।
ਵੀਰੇ, ਜਿਵੇਂ ਤੁਸੀਂ ਕਿਹਾ ਵੀ ਝੋਨੇ ਦਾ ਨੁਕਸਾਨ ਆਪਾਂ ਨੂੰ ਦਿਸੀ ਜਾਂਦਾ, ਜਿਵੇਂ ਗੋਭੀ ਵਾਲਾ ਏਰੀਆ ਸੀ, ਕਿੰਨੀ ਕੁ ਗੋਭੀ ਲੱਗਦੀ ਆਪਣੇ?
ਦੇਖੋ ਜੀ, ਸਾਡੇ ਏਰੀਏ ਦੇ ਵਿੱਚ ਤਕਰੀਬਨ ਹਰ ਕਿਸਾਨ ਜਿਹੜਾ ਆ ਗੋਭੀ ਦੀ ਖੇਤੀ ਕਰਦਾ ਆ।
ਠੀਕ ਹੈ।
ਹਾਂਜੀ, ਡੇਰਾ ਬਾਬਾ ਨਾਨਕ ਦੀ ਗੋਭੀ ਤਕਰੀਬਨ ਹੀ ਹਰ ਏਰੀਏ ਦੇ ਵਿੱਚ ਜਾਂਦੀ ਹੈ, ਹਰ ਬੰਦਾ ਗੋਭੀ ਦੀ ਖੇਤੀ ਕਰਦੇ ਆ। ਤੇ ਤਕਰੀਬਨ ਸਾਡੇ ਡੇਰੇ ਏਰੀਏ ਦੇ ਵਿੱਚ ਹੀ 300-400 ਕਿੱਲਾ ਗੋਭੀ ਹੈਗੀ ਸੀ ਸਾਡੇ ਦੋਵਾਂ ਤਿੰਨਾਂ ਪਿੰਡਾਂ ਦੀ।
ਨਹੀਂ, ਇਹ ਗੋਭੀ ਜਿਹੜੀ ਸੀ ਅਜੇ ਲਾਈ ਸੀ ਜਾਂ ਇਹ ਪੱਟਣ ਦੀ ਤਿਆਰੀ ਸੀ?
ਹੁਣ ਵੱਢਣ ਦੀ ਤਿਆਰੀ ਸੀ ਜੀ।
ਠੀਕ ਹੈ।
ਹਾਂਜੀ, ਹੁਣ ਤਿਆਰੀ ਸੀ ਵੱਢਣ ਦੀ, ਹੁਣ ਸਾਡੀ ਫਸਲ ਤਿਆਰ ਸੀ, ਝੋਨਾ ਵੀ ਤਿਆਰ ਸੀ, ਗੋਭੀ ਵੀ ਤਿਆਰ ਸੀ।
ਬਾਈ, ਹੁਣ ਜਿਵੇਂ ਤੁਸੀਂ ਕਿਹਾ ਗੋਭੀ ਦੀ ਤਿਆਰੀ ਸੀਗੀ, ਜਦੋਂ ਨਾ ਪਾਣੀ ਆਉਂਦਾ ਜਾਂ ਇਹ ਫਸਲ ਮਰਦੀ ਆ, ਜਦੋਂ ਪਟਵਾਰੀ ਮੁਆਵਜ਼ਾ ਦਿੰਦਾ ਜਾਂ ਕੋਈ ਇਹਦੇ ਕਰਦਾ ਗਰਦੌਰੀਆਂ, ਉਹ ਇਹ ਕਹਿੰਦੇ ਵੀ ਇਹ ਫਸਲ ਤੇ ਮੁਆਵਜ਼ੇ ਹੈ ਨਹੀਂ, ਤੁਹਾਡੇ ਨਾਲ ਹਜੇ ਕੋਈ ਉਹਨਾਂ ਦੀ ਗੱਲਬਾਤ ਹੋਈ ਆ ਮੁਆਵਜ਼ੇ ਨੂੰ ਲੈ ਕੇ?
ਦੇਖੋ ਜੀ, ਅਜੇ ਤੱਕ ਤਾਂ ਕਿਸੇ ਪ੍ਰਸ਼ਾਸਨ ਦੇ ਕਿਸੇ ਬੰਦੇ ਨੇ ਸਾਡੇ ਤੱਕ ਪਹੁੰਚ ਨਹੀਂ ਕੀਤੀ, ਨਾ ਸਾਡੇ ਪਿੰਡ ਤੱਕ ਅਜੇ ਤੱਕ ਤਾਂ ਨਾ ਕੋਈ ਹਾਂ ਜੀ, ਅਜੇ ਤੱਕ ਕੋਈ ਪਹੁੰਚਿਆ ਨਹੀਂ ਸਾਡੇ ਪਿੰਡ ਜੀ।
ਅਜੇ ਕੋਈ ਪਿੰਡ ਹੀ ਨਹੀਂ ਆਇਆ?
ਸਾਡੀ ਮੀਡੀਆ ਦੇ ਜ਼ਰੀਏ ਅਸੀਂ ਹਰ ਬੰਦੇ ਨੂੰ ਇਹੀ ਗੁਹਾਰ ਲਾਉਂਦੇ ਆ ਕਿ ਸਾਡਾ ਕਿਸੇ ਨੇ ਹਾਲ ਵੀ ਨਹੀਂ ਪੁੱਛਿਆ ਕਿ ਵੀ ਤੁਸੀਂ ਕਿਸ ਤਰ੍ਹਾਂ ਦੇ, ਕੀ ਹਾਲ ਆ ਤੁਹਾਡਾ, ਕਿਵੇਂ ਹੋ, ਕਿਵੇਂ ਨਹੀਂ, ਸਾਨੂੰ ਕਿਸੇ ਨੇ ਪੁੱਛਿਆ ਵੀ ਨਹੀਂ।
ਅੱਛਾ।
ਹਾਂਜੀ।
ਬਈ ਫਿਰ ਪਿੰਡ ਕਿਵੇਂ ਬਚਾਇਆ, ਜਿਹੜੇ ਹਿਸਾਬ ਨਾਲ ਤੁਸੀਂ ਕਿਹਾ 25-25 ਫੁੱਟ ਪਾਣੀ ਸੀਗਾ?
ਪਿੰਡ ਜੀ ਸਾਡੇ ਨੌਜਵਾਨ ਮੁੰਡਿਆਂ ਨੇ, ਵੀਰ ਜਿਹੜੇ ਨੇ ਆਪਣੇ, ਸਾਰੀ ਰਾਤ ਨਹੀਂ ਅਸੀਂ ਸੁੱਤੇ। ਤੇ ਜਿਹੜਾ ਆ ਬਾਬਾ ਅਜਨਾਲੇ ਵਾਲੇ, ਗੁਰੂ ਕੇ ਬਾਗ ਵਾਲਿਆਂ ਨੇ ਸਾਨੂੰ ਚਾਰ ਟਰਾਲੇ ਮਿੱਟੀ ਜਿਹੜੀ ਆ ਨਾ, ਉਹ ਬੜੇ ਟਾਈਮ ਤੇ ਸਾਨੂੰ ਉਹਨਾਂ ਨੇ ਭੇਜੀ।
ਠੀਕ ਹੈ।
ਤੇ ਜਿਹਦੇ ਨਾਲ ਸਿਰਫ ਅਸੀਂ ਆਪਣਾ ਪਿੰਡ ਬਚਾ ਸਕੇ, ਪਰ ਅਫਸੋਸ ਅਸੀਂ ਆਪਣੀਆਂ ਫਸਲਾਂ ਨਹੀਂ ਬਚਾ ਸਕੇ।
ਫਸਲਾਂ ਨਹੀਂ ਬਚਾ।
ਹਾਂਜੀ, ਸਿਰਫ ਅਸੀਂ ਆਪਣੇ ਘਰ ਬਚਾ ਸਕੇ ਤੇ ਅਸੀਂ ਆਪਣੀਆਂ ਫਸਲਾਂ ਨਹੀਂ ਅਸੀਂ ਬਚਾ ਸਕੇ। ਪਾਣੀ ਬਹੁਤ ਜ਼ਿਆਦਾ ਸੀ ਤੇ ਸਾਡੀ ਜਿਹੜੀ ਪਿੰਡ ਦੀ ਜ਼ਮੀਨ ਹੈ, ਉਹ ਵੀ ਜ਼ਿਆਦਾ ਜਿਹੜੀ 90% ਹੈ, ਉਹ ਧੁੱਸੀ ਬੰਨ੍ਹ ਤੋਂ ਪਾਰ ਆ।
ਠੀਕ ਹੈ।
ਤੇ ਉਹ ਤਕਰੀਬਨ ਸਾਡੀ ਸਾਰੀ ਖਤਮ ਹੋ ਗਈ ਹੈ।
ਠੀਕ ਹੈ।
ਹਾਂਜੀ।
ਬਾਈ, ਜਿਹੜੇ ਆਪਾਂ ਹੁਣ ਇਸ ਟਾਈਮ ਬੰਨ੍ਹ ਤੇ ਖੜ੍ਹੇ ਆਂ ਇਸ ਤੇ, ਤੇ ਇਹ ਦੂਜਾ ਬੰਨ੍ਹ ਆਉਂਦਾ ਇਹ?
ਹਾਂਜੀ, ਇਹ ਸੈਕੰਡ ਬੰਨ੍ਹ ਆ। ਫਸਟ ਜਿਹੜਾ ਹੈ ਉਹ ਆਪਣਾ ਬਾਰਡਰ ਲਾਈਨ ਦਾ ਹੈ।
ਠੀਕ ਹੈ।
ਇਹ ਆਪਣਾ ਸਾਡਾ ਸੈਕੰਡ ਬੰਨ੍ਹ ਜਿਹੜਾ ਇਹ ਪਿੰਡਾਂ ਨੂੰ।
ਠੀਕ ਹੈ। ਝੋਨਾ ਬਾਈ, ਝੋਨਾ ਵੱਢਣ ਦੀ ਤਿਆਰੀ ਸੀ ਝੋਨੇ ਦੀ?
ਹਾਂਜੀ, ਝੋਨਾ ਆਪਣੇ ਕੁਛ ਪੱਕ ਗਿਆ ਸੀ, ਕੁਛ ਮੁੰਜਰਾਂ ਪੈ ਰਹੀਆਂ ਸੀ, ਮਤਲਬ ਤਿਆਰੀ ਸੀ ਜੀ। ਝੋਨਾ ਵੀ ਸਾਡਾ ਤਿਆਰ ਸੀ, ਤਕਰੀਬਨ ਖਰਚਾ ਸਾਰਾ ਹੋ ਗਿਆ ਸੀ। ਖਾਦਾਂ ਦਵਾਈਆਂ ਸਾਰਾ ਕੁਛ ਪੈ ਗਿਆ ਸੀ। ਹੁਣ ਤਾਂ ਸਿਰਫ ਅਸੀਂ ਵੇਖਦੇ ਪਏ ਸੀ ਕਿ ਹੁਣ ਆਪਣਾ ਝੋਨਾ ਤਿਆਰ ਆ।
ਬਾਈ, ਜਿਵੇਂ ਤੁਸੀਂ ਕਿਹਾ ਝੋਨਾ ਤਿਆਰ ਸੀ, ਸਰਕਾਰ ਨੇ ਕਿਹਾ ਵੀ ਜਿਹੜੀ 100% ਜਿਹਦੀ ਫਸਲ ਮਰੀ ਆ, ਉਹਨੂੰ 20-20, 25-25 ਹਜ਼ਾਰ ਰੁਪਈਆ ਮੁਆਵਜ਼ਾ। ਤੁਹਾਨੂੰ ਲੱਗਦਾ ਕਿ ਇੰਨੇ ਨਾਲ ਪੂਰਾ ਪੈ ਜਾਊਗਾ?
ਨਹੀਂ ਜੀ, ਇਹ ਤੇ ਸਾਡਾ ਖਰਚਾ ਵੀ ਨਹੀਂ ਪੂਰਾ ਹੁੰਦਾ। ਕਿਉਂ?
5-5, 10-10 ਹਜ਼ਾਰ ਦੀ ਆਪਾਂ ਸਪਰੇਅ ਹੀ ਕਰੀ ਬੈਠੇ ਹਾਂ।
ਸਪਰੇਅ ਇੱਕ ਤਾਂ ਜੀ ਅਸੀਂ ਭੱਜ ਭੱਜ ਕੇ, ਪਹਿਲਾਂ ਤਾਂ ਇਹਨਾਂ ਨੇ ਸਾਨੂੰ ਖਾਦਾਂ ਤੋਂ ਬਹੁਤ ਤੰਗ ਕੀਤਾ ਜੀ। ਖਾਦ ਯੂਰੀਆ ਨਹੀਂ ਮਿਲੀ। ਕਦੀ ਜੀ ਬਟਾਲੇ ਤੋਂ ਲੈ ਆਓ, ਕਦੀ ਗੁਰਦਾਸਪੁਰ ਜਾਣਾ, ਉੱਥੇ ਮਿਲਦੀ ਪਈ ਆ, ਜਾਣਾ, ਨਹੀਂ ਮਿਲਣੀ। ਯਾਨੀ ਬਹੁਤ ਪਰੇਸ਼ਾਨ ਹੋ ਹੋ ਕੇ ਚਲੋ ਅਸੀਂ ਆਪਣੀ ਖਾਦ ਲਿਆ ਕੇ ਖਾਦ ਦਵਾਈ ਸਪਰੇਅ ਕੀਤੀ। ਤੇ ਪਹਿਲਾਂ ਇਹਨਾਂ ਸਰਕਾਰਾਂ ਨੇ ਜੇ ਸਾਨੂੰ ਇਹ ਕੰਮ ਸ਼ਾਇਦ ਉਹਨਾਂ ਦਾ ਪਲਾਨ ਰਹੀ ਕਿ ਉਹਨਾਂ ਨੇ ਪਹਿਲਾਂ ਹੀ ਸਾਨੂੰ ਖਾਦ ਨਹੀਂ ਦਿੱਤੀ।
ਤੁਸੀਂ ਮੰਨਦੇ ਹੋ ਇਹ ਕੁਦਰਤੀ ਆਫਤ ਨਹੀਂ ਹੋ ਸਕਦੀ?
ਜੀ, ਜੇ ਅਗਰ ਚਾਹੁੰਦੀਆਂ ਸਰਕਾਰਾਂ ਤੇ ਇਹ ਬਚਿਆ ਜਾ ਸਕਦਾ ਸੀ ਇਸ ਤੋਂ।
ਪਹਿਲਾਂ ਹੀ ਇਹਨਾਂ ਨੂੰ
ਪਹਿਲਾਂ ਜੇ ਆਪਣਾ ਡਿਸਚਾਰਜ ਪਾਣੀ ਉਸ ਹਿਸਾਬ ਨਾਲ ਕੀਤਾ ਜਾ ਸਕਦਾ ਤੇ ਸਾਨੂੰ ਬਚ ਸਕਦੇ ਸੀ। ਹਾਂਜੀ, ਲੋੜਵੰਦ ਆਪਣਾ ਪਾਣੀ ਰੱਖ ਕੇ ਤੇ ਉਸ ਹਿਸਾਬ ਨਾਲ ਡਿਸਚਾਰਜ ਕਰਦੇ ਰਹਿੰਦੇ ਤੇ ਇਸ ਚੀਜ਼ ਤੋਂ ਬਚਿਆ ਜਾ ਸਕਦਾ ਹੈ।
ਠੀਕ।
ਹਾਂਜੀ।
ਬਾਪੂ, ਜਿਹੜੇ ਹਿਸਾਬ ਨਾਲ ਪਾਣੀ ਆਇਆ, ਤੁਹਾਡੀ ਉਮਰ ਕਾਫੀ ਹੈ, ਤੁਸੀਂ 88 ਵਾਲਾ ਪਾਣੀ ਵੀ ਦੇਖਿਆ, ਉਹ ਪਾਣੀ ਜ਼ਿਆਦਾ ਲੱਗਿਆ ਤੁਹਾਨੂੰ ਕਿ ਆਹ ਪਾਣੀ ਜ਼ਿਆਦਾ ਸੀ?
ਇਹ ਜੀ ਉਹ ਤਿੰਨ ਗੁਣਾ ਵੱਧ ਪਾਣੀ।
88 ਨਾਲੋਂ?
ਹਾਂਜੀ।
ਠੀਕ ਹੈ।
ਉਦੋਂ ਤੇ ਵੇਖੋ ਜੀ, ਉਦੋਂ ਸਾਡਾ ਨੁਕਸਾਨ ਥੋੜ੍ਹਾ ਜਿਹੜਾ ਘੱਟ ਸੀ।
ਠੀਕ।
ਪਤਾ ਕਿਉਂ? ਉਦੋਂ ਝੋਨੇ ਕੁਝ ਵੱਢੇ ਗਏ ਸੀ।
ਅੱਛਾ।
ਤੇ ਕੁਝ ਵੱਢਣ ਵਾਲੇ ਹਨ। ਉਹ ਵੀ ਪਾਣੀ ਥੱਲੇ ਲਹਿ ਗਿਆ, ਇੱਧਰ ਦਾ ਨੁਕਸਾਨ ਨਹੀਂ ਹੋਇਆ।
ਠੀਕ ਹੈ।
ਤੇ ਇਹ ਆ ਵੀ ਚਲੋ ਮਾੜੇ ਮੋਟੇ ਲੋਕਾਂ ਲਿਬੜੇ ਲਿਬੜੇ ਝੋਨੇ ਪਾਣੀ ਪੂਣੀ ਦੇ ਮਾਰੇ ਮੂਰੇ ਇਕੱਠੇ ਕੁੱਠੇ ਜਿਹੜੇ ਕਰ ਲਏ ਹਨ।
ਠੀਕ ਹੈ।
ਤੇ ਇਹਦੇ 'ਚ ਤੇ ਸਾਨੂੰ ਤੇ ਕੱਖ ਨਹੀਂ ਲੱਭਾ।
ਝੋਨਾ ਹੀ ਦਿਖ ਰਿਹਾ।
8 ਕਿੱਲੇ ਗੋਭੀ ਸੀ ਲਾਈ।
ਤੁਹਾਡੀ?
ਹਾਂਜੀ। ਤੇ ਖੋਪੀਏ ਤੱਕ ਉੱਥੇ ਗੋਡੀ ਦਾ ਸੀ 8-9 ਵਜੇ ਤੱਕ।
ਠੀਕ ਹੈ।
ਕਿਉਂਕਿ ਉੱਥੇ ਗਡਾਈ ਕਰਨੀ, ਦੇਖਭਾਲ ਕਰਨੀ ਬੂਟੇ ਦੀ ਵੀ ਕੋਈ ਇਹਨੂੰ ਲੋੜ ਹੈ। ਹੁਣ ਜਿੱਦਣ ਦਾ ਪਾਣੀ ਆਇਆ, ਹੁਣ ਪੈਲੀ ਵੱਲ ਗਏ ਨਹੀਂ।
ਬਾਪੂ, ਮੂੰਹ ਨਿਗਾਹ ਵੈਸੇ ਹੁਣ ਅਜੇ ਤੱਕ ਪਾਣੀ ਜ਼ਿਆਦਾ ਖੜ੍ਹਾ ਉੱਥੇ ਜਾਂ ਵੈਸੇ ਜਾਣ ਨੂੰ ਨਹੀਂ ਜੀ ਕਰ ਰਿਹਾ?
ਨਹੀਂ, ਹੁਣ ਜੀ ਨਹੀਂ ਕਰਦਾ, ਫਸਲ ਮਰ ਗਈ, ਮਨ ਟੁੱਟ ਗਏ।
8 ਕਿੱਲੇ ਹੀ ਗੋਭੀ ਵਾਲਾ ਹੀ ਥਾਂ?
8 ਕਿੱਲੇ ਹੀ, 3 ਕਿੱਲੇ ਨੀਵੇਂ ਥਾਂ ਵਿੱਚ ਝੋਨਾ ਸੀ, ਉਹ ਵੀ ਗਿਆ।
ਝੋਨਾ ਵੀ ਗਿਆ।
ਹਾਂਜੀ, 11 ਕਿੱਲੇ।
ਪਰਿਵਾਰ ਚ ਕੌਣ ਕੌਣ ਬਾਪੂ?
ਪਰਿਵਾਰ ਦੇ ਵਿੱਚ ਦੋ ਕਾਕੇ ਨੇ। ਇੱਕ ਲੜਕੇ ਆ।
ਠੀਕ ਹੈ।
ਇੱਕ ਪੋਤਰੀ, ਇੱਕ ਪੋਤਰਾ, ਇੱਕ ਦੋਹਤਾ, ਇੱਕ ਦੋਹਤੀ ਆ।
ਤੇ ਗੋਭੀ ਪੱਟਣ ਦੀ ਬਾਪੂ ਤਿਆਰੀ ਸੀ ਹੁਣ ਕਿੱਲੇ ਦੀ ਕਿੰਨੀ?
ਅਸੀਂ ਵੱਢੀ ਗੋਭੀ।
ਅੱਛਾ, ਪਰ ਇੱਕ
ਹਾਂਜੀ, ਉਹ ਗੁਰੂ ਨਾਨਕ ਦੇ ਤੇ ਚੜ੍ਹ ਕੇ ਆਏ ਆ ਦਰਬਾਰ ਸਾਹਿਬ।
ਅੱਛਾ।
ਡੇਰਾ ਬਾਬਾ ਨਾਨਕ।
ਕਿੱਲੇ ਚੋਂ ਕਿੰਨੀ ਕੁ ਨਿਕਲ ਆਉਂਦੀ ਹੈ?
ਕਿੱਲੇ ਚੋਂ ਨਿਕਲ ਆਉਂਦੀ ਹੈ, ਜੇ ਤੇ ਰੇਟ ਵਧੀਆ ਸਾਨੂੰ ਮਿਲ ਜੇ।
ਫਿਰ 1.5 ਲੱਖ ਵੀ ਬਚ ਜਾਂਦਾ।
ਨਹੀਂ, ਜਿਹੜੇ ਹਿਸਾਬ ਨਾਲ ਆਹ ਗੋਭੀ ਆ ਬਾਈ, ਆਹ ਗੋਭੀ ਦਾ ਤਾਂ ਰੇਟ ਬਹੁਤ ਆ।
ਹਾਂਜੀ, ਇਹ ਗੋਭੀ 'ਚ, ਇਸੇ ਗੋਭੀ ਦੇ ਵਿੱਚ ਮਿਹਨਤ ਵੀ ਜ਼ਿਆਦਾ ਹੈ। ਹਾਂ। ਤੇ ਚਲੋ ਸਾਨੂੰ ਖਰਚਾ ਵੀ ਜ਼ਿਆਦਾ ਹੈ। ਤੇ ਇਹ ਆ ਵੀ ਬੰਦੇ ਨੂੰ ਆਸ ਵੀ ਜ਼ਿਆਦਾ ਹੈ ਇਸੇ ਗੋਭੀ ਤੋਂ ਆ ਜੀ। ਹਾਂਜੀ, ਕਮਾਈ ਵੀ ਇਸੇ ਗੋਭੀ 'ਚ ਹਾਂਜੀ, ਹਾਂਜੀ, ਇਹ ਜਿਹੜੀ ਹੁਣ ਗੋਭੀ ਨਿਕਲਣੀ।
ਜਿਹੜੀ ਜ਼ਿਆਦਾ ਗੇਤੀ ਆਉਂਦੀ ਆ। ਠੀਕ ਹੈ ਬਾਈ, ਫਿਰ ਗੋਭੀ ਤੋਂ ਬਾਅਦ ਕਿਹੜੀ ਫਸਲ ਆਉਣੀ ਸੀ?
ਫਿਰ ਕੋਈ ਫਿਰ ਦੁਬਾਰਾ ਕਈ ਗੋਭੀ ਲਾ ਲੈਂਦੇ ਆ।
ਠੀਕ ਹੈ।
ਫਿਰ ਸਿਆਲ ਵਾਲੀ ਲੱਗ ਜਾਂਦੀ ਹੈ।
ਹਾਂ, ਗੇਤੀ।
ਹਾਂਜੀ, ਗੇਤੀ ਗੋਭੀ ਫਿਰ ਪਛੇਤੀ, ਹਾਂਜੀ, ਫਿਰ ਕਈ ਵਿੱਚ ਵੀ ਲਾਉਣੀ ਸ਼ੁਰੂ ਕਰ ਦਿੰਦੇ ਆ ਨਾਲ।
ਠੀਕ ਹੈ।
ਮਤਲਬ ਬਿਜ਼ੀ ਸੀ ਅਸੀਂ, ਸਾਨੂੰ ਇਸ ਚੀਜ਼ ਦਾ ਪਤਾ ਨਹੀਂ, ਅਸੀਂ ਆਪਣੇ ਕੰਮ 'ਚ ਬਿਜ਼ੀ ਸੀ।
ਥੋੜ੍ਹਾ ਕਣਕ ਝੋਨੇ ਤੋਂ ਵੀ ਹਟ ਕੇ ਤੁਸੀਂ ਕਰ ਰਹੇ ਆ, ਇਹ ਵੀ ਵਧੀਆ ਗੱਲ ਸੀ, ਹੈ ਨਾ?
ਹਾਂਜੀ, ਹਾਂਜੀ, ਅਸੀਂ ਸਰਕਾਰਾਂ ਨੇ ਜਿਸ ਤਰ੍ਹਾਂ ਹਾਂਜੀ।
ਸਰਕਾਰ ਹੁਣ ਚੁੱਕਦੀ ਨਹੀਂ। ਨੁਕਸ ਬੰਨੀਆਂ ਕਰਦੀ ਸੀ।
ਠੀਕ ਹੈ।
ਤੇ ਫਿਰ ਆਖੀ ਦਾ ਵੀ ਨਹੀਂ, ਹੁਣ ਸਬਜ਼ੀ ਚਲੋ ਲਾ ਲੈਣੀ।
ਠੀਕ।
ਤੇ ਇਹ ਆ ਵੀ ਸਬਜ਼ੀ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਘਾਟਾ ਪਿਆ। ਕਿਉਂਕਿ 65,000 ਨੂੰ ਪੈਲੀ ਠੇਕੇ ਤੇ ਵੀ ਰੱਖੀ ਆ।
ਠੀਕ ਹੈ ਜੀ।
ਤੇ ਹੁਣ ਜਿਹਦੇ ਕੋਲ ਸਾਡੇ ਕੋਲ ਹੁਣ ਪੈਲੀ ਆ, ਉਹਨੇ ਸਾਨੂੰ ਇਹ ਥੋੜ੍ਹਾ ਵੇਖਣਾ ਵੀ ਜਾਂ ਤੁਹਾਡੀ ਫਸਲ ਮਰ ਗਈ ਆ।
ਬਾਪੂ, ਕਿੰਨਾ ਖਰਚਾ ਹੋ ਗਿਆ ਜੀ ਹੁਣ ਤੱਕ ਕਿੱਲੇ ਤੇ, ਜੇ ਗੋਭੀ ਤੇ ਗੱਲ ਕਰੀਏ ਆਪਾਂ?
ਕਿੱਲੇ ਤੇ ਲੱਖ ਰੁਪਇਆ ਆ ਜਾਂਦਾ ਉੱਪਰ ਠੇਕਾ ਪਾ ਕੇ।
ਠੇਕਾ ਪਾ ਕੇ।
ਖਾਦ, ਦਵਾਈਆਂ, ਵਾਹੀ, ਤੇਲ ਤਾਲ ਪਾ ਕੇ, ਹਾਂਜੀ, ਬੀ ਬਾ ਸਭ ਕੁਝ ਕਰਕੇ।
ਇੱਕ ਬਾਈ ਉਸ ਟਾਈਮ ਤੇ ਜਦੋਂ ਗੋਡੀ ਕਰਦੇ ਆਪਾਂ, ਨਾਲੇ ਬੂਟੇ ਮਰਦੇ ਵੀ ਬਹੁਤ ਆ ਨਾ ਇਹਦੇ ਚ, ਗਰਮੀ ਦੀ ਗੋਭੀ ਚ।
ਹਾਂਜੀ, ਹਾਂਜੀ, ਮਰਦੇ ਆ। ਚਲੋ ਇਹ ਹੈ ਵੀ ਫਿਰ ਵੀ ਸਾਨੂੰ ਬਚ ਜਾਂਦੇ ਆ। ਤੇ ਫਿਰ ਤੁਸੀਂ ਆਪੇ ਹਿਸਾਬ ਲਾ ਲਓ ਵੀ 2 ਮਹੀਨੇ 3 ਹੋ ਗਏ ਆ ਵਿਸਾਖ ਤੋਂ ਲੈ ਕੇ ਇਹਨੂੰ। ਇੱਕ ਤੇ ਆਪਾਂ ਨੂੰ ਲੇਬਰ ਜ਼ਿਆਦਾ ਲਾਉਣੀ ਪੈਂਦੀ ਹੈ ਇਸ ਵਾਸਤੇ। ਗੋਭੀ ਦੀ ਸਬਜ਼ੀ ਦੇ ਵਿੱਚ ਬਾਰ-ਬਾਰ ਗੋਡਣਾ ਪੈਂਦਾ, ਇਹਦੇ ਵਿੱਚ ਘਾਹ ਹੋ ਜਾਂਦਾ ਹੈ। ਤੇ 600 ਰੁਪਈਆ ਲੇਬਰ ਦੀ ਦਿਹਾੜੀ ਹੈ।
ਠੀਕ ਹੈ।
ਤੇ ਇੱਕ ਕਿੱਲੇ ਦੇ ਵਿੱਚ 5-10 ਬੰਦੇ ਲਾਉਣੇ ਪੈਂਦੇ ਨੇ ਤੇ 2-2 3-3 ਦਿਨ ਗੋਡਦੇ ਆ, ਫਿਰ ਇੱਕ ਵਾਰੀ ਗੋਡਦੇ ਆ, ਉਸ ਤੋਂ ਬਾਅਦ ਫਿਰ ਕੱਖ ਹੋ ਜਾਂਦਾ ਹੈ। ਚਲੋ ਯਾਨੀ ਚਾਰ ਵਾਰੀ ਸਾਨੂੰ ਗੋਡਣੀ ਪੈਂਦੀ ਹੈ ਇੱਕ ਕਿੱਲੇ ਦੀ ਗੋਭੀ ਜਿਹੜੀ ਆ, ਉਹ ਸਾਨੂੰ ਖਰਚਾ ਜ਼ਿਆਦਾ ਚੜ੍ਹਦਾ ਉੱਪਰ।
ਠੀਕ ਹੈ।
ਹਾਂਜੀ।
ਕਿਆ ਇੱਧਰ ਸੀਗੇ ਆਹ ਪਸ਼ੂ ਡੰਗਰਾਂ ਦਾ ਨੁਕਸਾਨ ਕੋਈ ਹੈਗਾ?
ਨਾ, ਨਾ।
ਨਹੀਂ, ਸਾਡੇ ਏਰੀਏ 'ਚ ਤਕਰੀਬਨ ਸਾਡੇ ਨਾਲ ਦੇ ਪਿੰਡ ਦੇ ਡੰਗਰ ਸੀ, ਉਹ ਵੀ ਅਸੀਂ ਮਤਲਬ ਜਦੋਂ ਡੇਰਾ ਬਾਬਾ ਨਾਨਕ ਤੋਂ ਟੁੱਟ ਗਈ ਨਾ, ਤੇ ਰੌਲਾ ਪੈ ਗਿਆ ਤਕਰੀਬਨ ਸਾਡੇ ਏਰੀਏ ਦੇ ਵਿੱਚ, ਇੱਕ ਦੂਜੇ ਨੂੰ ਫੋਨ ਆਪਾਂ ਕਰਤੇ।
ਠੀਕ ਹੈ।
ਜਿਸ ਤਰ੍ਹਾਂ ਮੈਂ ਅਗਲੇ ਪਿੰਡ ਕਰਤਾ ਜਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਵਾਕਬੀ ਸੀ, ਆਪਾਂ ਇਸ ਤਰ੍ਹਾਂ ਕੁਛ ਜਿੰਨਾ ਬਚਾਅ ਹੋ ਸਕਿਆ ਅਸੀਂ ਜਿਸ ਜਿਸ ਦੀ ਜਿਹਦੇ ਜਿਹਦੇ ਨਾਲ ਵਾਕਬੀ ਸੀ, ਇੱਕ ਦੂਜੇ ਨੂੰ ਆਪਾਂ ਮੈਸੇਜ ਕੀਤਾ। ਸਾਡੇ ਬਾਬਾ ਜੀ ਨੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ, ਉਹਨਾਂ ਨੇ ਅਨਾਉਂਸਮੈਂਟ ਕਰਤੀ। ਫਿਰ ਉਹਨਾਂ ਨੇ ਇੱਕ ਦੋ ਜਗ੍ਹਾ ਫੋਨ ਕਰਤੇ ਵੀ ਆਪਣਾ ਜੇ ਬਚਾਅ ਕਰ ਸਕਦੇ ਹੋ ਤੇ ਕਰ ਲਓ। ਤੇ ਬਸ ਸਾਨੂੰ 15-20 ਮਿੰਟ ਜਾਂ ਅੱਧਾ ਘੰਟਾ ਸਿਰਫ ਮਿਲਿਆ ਸੀ ਟਾਈਮ ਦਾ, ਉਹ ਵੀ 4-4 ਫੁੱਟ ਪਾਣੀ ਦੇ ਵਿੱਚੋਂ ਇਹ ਸਾਹਮਣੇ ਡੇਰੇ ਨੇ ਜਿਹੜੇ, ਉਹਨਾਂ ਨੇ ਆਪਣੇ ਪਸ਼ੂ ਕੱਢੇ ਸੀ।
ਠੀਕ।
ਤੇ ਤਕਰੀਬਨ ਸਾਡੇ ਪਿੰਡ ਦੇ ਪਸ਼ੂ ਠੀਕ ਨੇ, ਘਰ ਠੀਕ ਨੇ, ਸਿਰਫ ਸਾਡੇ ਜਿਹੜੀ ਆ ਖੇਤੀ ਜਿਹੜੀ ਹੈ ਨਾ, ਸਾਡੀ ਖੇਤੀ, ਉਹ ਸਾਡੀ 100% ਜਿਹੜੀ ਆ ਉਹ ਖਤਮ ਹੋ ਗਈ ਹੈ।
ਖਤਮ ਹੋ ਗਈ। ਬਈ ਕਣਕ
ਦੇਖੋ ਜੀ, ਪਾਣੀ ਅਜੇ ਸੁੱਕੇਗਾ, ਅਜੇ ਪਾਣੀ ਨਹੀਂ ਸੁੱਕ ਰਿਹਾ, ਅਜੇ ਪਿੱਛੋਂ ਪਾਣੀ ਜਿਹੜਾ ਨਾ ਕੁਛ ਚੱਲ ਰਿਹਾ ਅਜੇ।
ਪਾਣੀ ਹੁਣ ਸੁੱਕੇਗਾ।
ਅੱਛਾ।
ਹਾਂਜੀ, ਅਜੇ ਉਹ ਪਾਣੀ ਜਿੰਨਾ ਤੱਕ ਅਸੀਂ
ਨਹੀਂ, ਉਹ ਜਿਹੜਾ ਬੰਨ੍ਹ ਟੁੱਟਿਆ ਸੀ ਉਹ ਬੰਨ੍ਹਿਆ ਗਿਆ?
ਨਾ, ਨਾ।
ਨਹੀਂ ਜੀ, ਨਾ ਕੋਈ ਪ੍ਰਸ਼ਾਸਨ ਦਾ ਆਇਆ ਵੇਖਣ ਨਹੀਂ ਅਜੇ ਤੱਕ ਆਇਆ।
ਅੱਛਾ, ਉਹ ਪਾਣੀ ਉਵੇਂ ਹੀ ਚੱਲੀ ਜਾਂਦਾ?
ਹਾਂਜੀ, ਉਵੇਂ ਉਹ ਤਕਰੀਬਨ 3-4 ਕਿੱਲੇ, ਹਾਂ, 3-4 ਕਿੱਲੇ ਬੰਨ੍ਹ ਜਿਹੜਾ ਆ ਉਹ ਬੰਨ੍ਹ, ਗੌਰਮੈਂਟ ਆਏਗੀ, ਉਹ ਗੌਰਮੈਂਟ ਦੇ ਪ੍ਰਸ਼ਾਸਨ ਦਾ ਕੋਈ ਆ
ਅਸੀਂ ਉੱਪਰ ਚੜ੍ਹ ਕੇ ਵੇਖ ਕੇ ਆਏ ਆਂ।
ਹਾਂਜੀ।
ਆ ਨਾ ਸਾਡਾ ਬੰਨ੍ਹ ਆਉਣ ਡਿਆ। ਆ ਪਾਕਿਸਤਾਨੀਆਂ ਅਗਾੜੀ ਠੋਕਰ ਜਿਹੜੀ ਬੰਨ੍ਹ ਛੱਡੀ ਆ।
ਉਧਰੋਂ?
ਉਹ ਪਾਣੀ ਵੱਜ ਕੇ ਫੇਰ ਬੰਨ੍ਹ ਪਿੱਛੋਂ ਜਿਹੜਾ ਟੁੱਟ ਗਿਆ।
ਵੀ 4 ਕਿੱਲੇ ਪਾੜ ਤਾਂ ਬਾਈ ਫਿਰ ਉਹਨੂੰ ਤਾਂ ਛੱਡਣਾ ਹੀ ਕੁਛ ਨਹੀਂ ਜੇ ਚਾਰ।
ਹਾਂਜੀ, ਹਾਂਜੀ, ਹਾਂਜੀ। ਇਹ ਪ੍ਰਸ਼ਾਸਨ, ਚਲੋ ਤੁਸੀਂ ਝੂਠਾ ਸੱਚਾ ਸਾਨੂੰ ਆਣ ਕੇ ਪੁੱਛਦੇ, ਵੇਖਦੇ ਤੇ ਚਲੋ ਸਾਡੇ ਵੀ ਮਨ ਨੂੰ ਤਸੱਲੀ ਹੁੰਦੀ ਕਿ ਸਾਨੂੰ ਕੋਈ ਪੁੱਛਣ ਵਾਲਾ ਆਇਆ। ਹਾਂ, ਕੋਈ ਨਹੀਂ।
ਮੌਕੇ ਦਾ ਕੋਈ ਮੰਤਰੀ ਬਾਈ ਜਾਂ ਕੋਈ?
ਮੈਂ ਕਿਹਾ ਜੀ ਕੋਈ ਵੀ ਨਹੀਂ, ਨਾ ਕੋਈ ਮੌਜੂਦਾ, ਨਾ ਕੋਈ ਐਕਸ, ਕੋਈ ਕਿਸੇ ਨੇ ਸਾਨੂੰ ਆਣ ਕੇ, ਨਾ ਡੀਸੀ ਸਾਹਿਬ ਨੇ, ਨਾ ਸਾਨੂੰ ਐਸਡੀਐਮ ਸਾਹਿਬ ਨੇ।
ਬਾਈ ਤੁਸੀਂ ਦੱਸਿਆ ਸੀਗਾ ਜਿੱਥੇ ਆ ਬੰਨ੍ਹ ਤੇ ਸੇਵਾ ਚੱਲੀ ਜਾਂਦੀ ਆ, ਭਾਈ ਅੰਮ੍ਰਿਤਪਾਲ ਦੀ ਟੀਮ ਕੰਮ ਕਰ ਰਹੀ ਹੈ, ਤੁਸੀਂ ਕਿਹਾ ਉਹਨਾਂ ਵੱਲੋਂ ਕੋਈ?
ਹਾਂਜੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ, ਭਰੋਸਾ ਦਵਾਇਆ ਹੈ। ਕੱਲ੍ਹ ਆਪਣਾ ਬੀਕੇਯੂ, ਭਾਰਤੀ ਕਿਸਾਨ ਯੂਨੀਅਨ ਵਾਲੇ ਵੀ ਆਏ ਸੀ ਵੀਰ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਹੈ ਕਿ ਅਸੀਂ ਤੁਹਾਡੀ ਜਿੰਨੀ ਹੋ ਸਕੀ ਮਦਦ ਕਰਾਂਗੇ।
ਠੀਕ ਹੈ।
ਪਰ ਸਾਨੂੰ ਅਜੇ ਤੱਕ ਕੋਈ ਪ੍ਰਸ਼ਾਸਨ ਵੱਲੋਂ ਜਾਂ ਗੌਰਮੈਂਟ ਵੱਲੋਂ ਸਾਨੂੰ ਕੋਈ
ਜਿਨ੍ਹਾਂ ਦਾ ਫਰਜ਼ ਬਣਦਾ ਸੀ ਉਹ ਫਰਜ਼ ਤੋਂ ਭੱਜਦੇ ਨਜ਼ਰ ਆਉਂਦੇ।
ਹਾਂਜੀ, ਸਾਨੂੰ ਬੀਕੇਯੂ ਆਪਣਾ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਵਾਲੇ ਆਪਣੇ ਵੀਰ ਆਏ ਸੀ, ਉਹਨਾਂ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਤੇ ਉਹਨਾਂ ਨੇ ਸਾਨੂੰ ਮਤਲਬ ਆਖਿਆ ਵੀ ਤੁਹਾਨੂੰ ਕਣਕ ਦੀ ਬਿਜਾਈ ਤੱਕ ਅਸੀਂ ਤੁਹਾਡੇ ਨਾਲ ਹੈਲਪ ਕਰਾਂਗੇ, ਜਿਹੜੀ ਕੋਈ ਚੀਜ਼ ਦੀ ਤੁਹਾਨੂੰ ਜ਼ਰੂਰਤ ਹੋਏਗੀ ਉਹ ਤੁਹਾਨੂੰ ਦੇਵਾਂਗੇ।
ਬਾਈ ਹੁਣ ਜਿਵੇਂ ਮਾਲਵਾ ਏਰੀਆ ਜਾਂ ਬਾਕੀ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਵੀ ਆ ਜਿਹੜੀਆਂ, ਉਹ ਬਹੁਤ ਹੈਲਪ ਕਰ ਰਹੀਆਂ।
ਹਾਂਜੀ, ਹਾਂਜੀ।
ਅੱਗੇ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਚੀਜ਼ ਦੀ ਤੁਹਾਨੂੰ ਲੋੜ ਪਊਗੀ ਆਉਣ ਵਾਲੇ 20 ਦਿਨਾਂ ਦੇ ਵਿੱਚ ਵਿੱਚ ਜੇ ਪਾਣੀ ਲਹਿੰਦਾ ਤੇ ਜਾਂ ਜਿੱਦਾਂ ਕੋਈ ਏਰੀਆ ਜਿਹੜਾ ਜਿੱਥੇ ਬੰਨ੍ਹ ਟੁੱਟਿਆ ਸੀ ਉਹ ਏਰੀਆ ਦੇ 'ਚ ਮਿੱਟੀ ਚੜ੍ਹੀ ਹੋਊਗੀ, ਕਿਰਾਏ ਆ ਲਾਉਣ ਦੀ ਲੋੜ, ਇਹੋ ਜਿਹਾ ਕੋਈ ਏਰੀਆ ਹੈਗਾ?
ਜੀ ਵੀਰ ਜੀ, ਜਿਸ ਤਰ੍ਹਾਂ ਸਾਨੂੰ ਮੇਨ ਤੇ ਜਿਹੜਾ ਜੀ, ਜਿਹੜਾ ਮੇਨ ਸਾਡਾ ਆਪਣਾ ਮੰਗ ਤੇ ਸਾਨੂੰ ਪਹਿਲੀ ਮੰਗ ਤੇ ਸਾਡੀ ਇਹ ਹੈ, ਜਿਹੜਾ ਸਾਡਾ ਮੇਨ ਵੱਡੀ ਧੁੱਸੀ ਟੁੱਟੀ ਆ ਪਹਿਲਾਂ ਤਾਂ ਉਹ ਜ਼ਰੂਰ ਬੰਨ੍ਹਿਆ ਜਾਵੇ।
ਉਹਨੂੰ ਬੰਨ੍ਹਿਆ ਵੀ ਇਹ ਤਰੀਕੇ ਨਾਲ ਜਾਵੇ ਬਾਈ ਵੀ ਹਰ ਸਾਲ ਨਾ ਇਹ ਨੁਕਸਾਨ ਹੋਵੇ। ਚੱਲ ਇੱਕ ਵਾਰੀ ਹੋ
ਦੂਸਰੀ ਸਾਡੀ ਜਿਹੜੀ ਆ ਨਾ ਮੋਰਚੇ ਨੇ ਜਾਂ ਜਿੱਥੋਂ ਵੀ ਡੈਮੇਜ ਹੈ ਤੁਸੀਂ ਉਹਨੂੰ ਰਿਪੇਅਰ ਕੀਤਾ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਖਤਰਾ ਨਾ ਹੋਵੇ। ਤੇ ਦੂਜੀ ਮੰਗ ਸਾਡੀ ਇਹੋ ਹੀ ਆ ਵੀ ਜਿਹੜਾ ਤੁਸੀਂ ਮਹਿਕਮੇ ਹਰ ਰੱਖੇ ਨੇ, ਤੁਸੀਂ ਡੈਮਾਂ ਤੇ ਮਹਿਕਮੇ ਰੱਖੇ, ਇੰਜੀਨੀਅਰ ਰੱਖੇ ਆ, ਸਭ ਕੁਝ ਹੈਗਾ। ਤੇ ਇਹੋ ਹੀ ਸਾਡੀ ਰਿਕੁਐਸਟ ਆ ਵੀ ਤੁਹਾਨੂੰ ਪਤਾ ਆ ਸਾਡਾ ਇੰਨੇ ਪਾਣੀ ਨਾਲ ਇੱਕ ਸਾਲ ਗੁਜ਼ਾਰਾ ਹੁੰਦਾ ਹੈ। ਉਹ ਤੋਂ ਓਵਰ ਤੁਸੀਂ ਡੈਮਾਂ 'ਚ ਜਮ੍ਹਾਂ ਹੀ ਨਾ ਹਾਂਜੀ, ਸਾਡੀ ਰਿਕੁਐਸਟ ਇਹੋ ਹੀ ਆ, ਜੇ ਉਹ ਜਮ੍ਹਾਂ ਨਾ ਕਰਨਗੇ ਤੇ ਸਾਡਾ ਕੋਈ ਨੁਕਸਾਨ ਨਹੀਂ ਹੈ।
ਜਮ੍ਹਾਂ ਹੀ ਨਾ ਕਰੋ। ਬਾਈ ਮੈਨੂੰ ਲੱਗਦਾ ਪੰਜਾਬੀ ਖਾਸ ਕਰਕੇ ਰੱਖੀ ਡੋਬਣ ਵਾਸਤੇ, ਊਂ ਤਾਂ ਆਪਾਂ ਨੂੰ ਨਹਿਰਾਂ 'ਚ ਛੱਡਦੇ ਹੀ ਘੱਟ ਹੈ।
ਇਹ ਜੀ ਪਲਾਨ ਇਹ ਵੀ ਹੋ ਸਕਦਾ ਜੀ।
ਕਿਉਂ 23 ਵਾਲਾ ਪਾਣੀ ਆਇਆ, 23 ਵਾਲੇ ਤੋਂ ਸਿੱਖ ਲੈਂਦੇ ਤਾਂ ਸ਼ਾਇਦ ਅੱਜ 25 'ਚ ਆਹ ਹਾਲ ਨਾ ਹੁੰਦਾ।
ਹਾਂਜੀ, ਇੱਕ ਜਿਹੜੇ ਇਹਨਾਂ ਨੇ ਫਿਰ ਜਿਹੜੇ ਮਾਧੋਪੁਰ ਵਾਲੇ ਗੇਟ ਬਲਾਸਟ ਕੀਤੇ ਆ ਜੀ, ਉਹ ਜੇ ਟਾਈਮ ਨਾਲ ਪਹਿਲਾਂ ਖੋਲ੍ਹੇ ਜਾਂਦੇ, ਉਹਨਾਂ ਦੀ ਰਿਪੇਅਰ ਹੁੰਦੀ ਤੇ ਸ਼ਾਇਦ ਸਾਨੂੰ ਆਹ ਦਿਨ ਨਾ।
ਬਾਈ, ਭਾਖੜਾ ਦਾ ਵੀ ਮੰਨ ਕੇ ਚਲੋ 100 ਸਾਲ ਦਾ ਹੈਗਾ ਉਹਦਾ ਤੇ 76 ਸਾਲ ਉਹਨੂੰ ਹੋਏ ਪਏ ਆ, ਤੇ ਜੇ ਕਿਤੇ ਐਸ 'ਚ ਉਹ ਡੈਮੇਜ ਹੁੰਦਾ ਤਾਂ ਸਾਰਾ ਪੰਜਾਬ ਹੀ ਖਤਮ ਸੀ ਆਪਣਾ।
ਉਹਨੇ ਤੇ ਜੀ ਬਹੁਤ ਦੂਰ ਤੱਕ ਮਾਰ ਕਰਨੀ ਹੈ। ਹਾਂ, ਉਹਨੇ ਤਾਂ ਜੇ ਕੱਲਾ ਪੰਜਾਬ ਨਹੀਂ, ਉਹਨੇ ਹੋਰ ਵੀ ਸਟੇਟਾਂ ਜਿਹੜੀਆਂ ਨੇ ਉਹ ਨਾਲ ਲੈਣੀਆਂ।
ਨਾਲ ਲੈਣੀਆਂ।
ਹਾਂਜੀ, ਹਾਂਜੀ।
ਹਾਂ, ਤੇ ਇਹ ਤੋਂ ਪਹਿਲਾਂ ਕਿ ਉਹ ਘਟਨਾ ਜਿਹੜੀ ਉਹ ਵਾਪਰੀ ਤੇ ਉਹਨੂੰ ਪਹਿਲਾਂ ਹੀ ਰਿਪੇਅਰ ਕਰ ਦੇਣਾ ਚਾਹੀਦਾ।
ਇਹ ਜ਼ਰੂਰ ਆਪਣੀਆਂ ਸਰਕਾਰਾਂ ਨੂੰ ਤੇ ਇਸ ਪ੍ਰਸ਼ਾਸਨਾਂ ਨੂੰ ਇਸ ਚੀਜ਼ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਆਉਣ ਵਾਲੇ ਆਮ ਕਿਸਾਨ ਦਾ, ਆਮ ਬੰਦੇ ਦਾ ਨੁਕਸਾਨ ਨਾ ਹੋਵੇ। ਹਾਂਜੀ, ਸਾਨੂੰ ਇਹ ਮੇਨ ਇਹੀ ਹੈ ਕਿ ਸਾਡਾ ਜਿਹੜਾ ਮੇਨ ਸਾਹਮਣੇ ਵਾਲਾ ਬੰਨ੍ਹ ਜ਼ਰੂਰ ਬੰਨ੍ਹਿਆ ਜਾਵੇ।
ਬਾਈ, ਜਿਵੇਂ ਹੁਣ ਇੱਥੇ ਕਣਕ ਕੁਣਕ ਬੀਜਣਾ ਜਾਂ ਆਪਣੇ ਪੰਜਾਬੀ ਭਰਾ ਬਹੁਤ ਮਦਦ ਕਰੀ ਜਾਂਦੇ ਆ, ਕੋਈ ਉਹ ਏਰੀਆ ਜਿਹੜਾ ਮਿੱਟੀ ਮੁੱਟੀ ਵਾਲਾ ਜਾਂ ਉਹਨਾਂ ਉਹ ਸਾਡੇ ਭਰਾਵਾਂ ਨੂੰ ਜੇ ਕੋਈ ਮੈਸੇਜ ਦੇਣਾ ਤਾਂ ਜ਼ਰੂਰ ਮਾਲਵੇ ਚ।
ਵੇਖੋ ਜੀ,
ਜਾਂ ਤੁਹਾਡੇ ਏਰੀਏ 'ਚ ਵੀ ਹੈਗਾ ਤਾਂ ਕੋਈ ਨੇੜੇ ਜਾਂ ਜਿੱਥੇ ਵੀ ਸੇਵਾ ਜਿਹੜੀ ਚਾਹੀਦੀ ਆ ਤਾਂ ਉਹ ਜ਼ਰੂਰ ਦੱਸ ਦਿਓ।
ਦੇਖੋ, ਸਾਡੇ ਪਿੰਡ ਭਾਈ ਅੰਮ੍ਰਿਤਪਾਲ ਜੀ ਦੀ ਜਥੇਬੰਦੀ ਲੱਗੀ ਸੀ, ਤੁਹਾਨੂੰ ਆਪਾਂ ਬੰਨ੍ਹ ਵਿਖਾਇਆ ਸੀ। ਉਹਨਾਂ ਨੇ ਅੱਜ ਸੇਵਾ ਮੁਕੰਮਲ ਕੀਤੀ ਹੈ।
ਠੀਕ ਹੈ ਜੀ।
ਤੇ ਸਾਡੇ ਤੋਂ ਅੱਗੇ ਨਾਲ ਪਿੰਡ ਗੋਲਾ ਢੋਲਾ ਹੈ, ਉੱਥੇ ਸ਼ਹੀਦ ਸਥਾਨ ਅਗਵਾਨ ਭਾਈ ਸਤਵੰਤ ਸਿੰਘ ਜੀ, ਉਹਨਾਂ ਦੇ ਜਥੇਬੰਦੀ ਜਿਹੜੀ ਆ ਉਹ ਸੇਵਾ ਕਰ ਰਹੀ ਹੈ। ਉਸ ਤੋਂ ਅੱਗੇ ਘੋਨੇਵਾਲ ਪਿੰਡ ਹੈ, ਉੱਥੇ ਗੁਰੂ ਕੇ ਬਾਗ ਵਾਲੇ ਬਾਬਾ ਜੀ ਸੇਵਾ ਕਰ ਰਹੇ ਹੈ। ਤੇ ਸੰਗਤ ਬੜੀ ਬੜੀ ਦੂਰ ਤੋਂ ਸੇਵਾ ਲੈ ਕੇ ਪਹੁੰਚ ਰਹੀ ਹੈ। ਤੇ ਮੈਂ ਪੂਰੇ ਪੰਜਾਬ ਦੀ ਸੰਗਤ ਦੇ ਨਾਲ ਨਾਲ ਯੂਪੀ, ਰਾਜਸਥਾਨ, ਹਰਿਆਣਾ, ਸਾਡੇ ਮੁਸਲਮ ਵੀਰ, ਹਰ ਤਰ੍ਹਾਂ ਦਾ ਬੰਦਾ ਜਿਹੜਾ ਜਿੰਨਾ ਕਰ ਸਕਦਾ ਸੀ ਉਸ ਤੋਂ ਵੱਧ ਜਿਹੜਾ ਸੇਵਾ ਲੈ ਕੇ ਇੱਥੇ ਸਾਡੇ ਏਰੀਏ ਦੇ ਵਿੱਚ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਆਪਣੇ ਇਲਾਕੇ ਦੀ ਸੰਗਤ ਵੱਲੋਂ। ਤੇ ਪਰ ਇਸ ਚੀਜ਼ ਤੋਂ ਗੌਰਮੈਂਟ ਨੂੰ ਵੀ ਥੋੜ੍ਹਾ ਜਿਹਾ ਵੇਖਣਾ ਚਾਹੀਦਾ, ਸਿੱਖਣਾ ਚਾਹੀਦਾ ਕਿ ਮੈਂ, ਹਾਂ, ਧਿਆਨ ਦੇਣਾ ਚਾਹੀਦਾ ਵੀ ਅਸੀਂ ਵੀ ਚਲੋ ਜੇ ਉਹ ਸੇਵਾ ਕਰ ਰਹੇ ਆ ਤੇ ਇਹ ਬਿਲਕੁਲ ਸੁੱਤੇ ਪਏ ਆ, ਜਿੱਦਾਂ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਵੀ ਸੰਗਤ ਸੇਵਾ ਕਰ ਰਹੀ ਆ, ਇਹ ਕਮ ਸੇ ਕਮ ਇੰਨਾ ਹੀ ਕਰ ਲੈਣ ਵੀ ਅਸੀਂ ਆਪਣੇ ਸਰਪੰਚਾਂ ਨੂੰ ਤੇ ਸੈਕਟਰੀਆਂ ਦੀਆਂ ਡਿਊਟੀਆਂ ਲਾ ਕੇ ਤੇ ਟਰਾਲੀਆਂ ਨੂੰ ਜਾਂ ਜਿਹੜੀ ਸੰਗਤ ਸੇਵਾ ਲੈ ਕੇ ਆ ਰਹੀ ਹੈ ਉਹਨਾਂ ਨੂੰ ਹੀ ਸਹੀ ਦਿਸ਼ਾ ਵਿਖਾਈ ਜਾਏ। ਉਹ ਗੁੰਮਰਾਹ ਹੁੰਦੇ ਆ। ਕੋਈ ਦੂਰੋਂ ਆਉਂਦੀ ਹੈ ਸੰਗਤ, ਉਹਨੂੰ ਕਰੈਕਟ ਲੋਕੇਸ਼ਨ ਨਹੀਂ ਮਿਲਦੀ। ਸੜਕਾਂ ਤੇ ਲੁੱਟਣ ਵਾਲੇ ਖੜ੍ਹੇ ਆ।
ਹਾਂਜੀ, ਬਹੁਤ ਖੜ੍ਹੇ ਆ।
ਉਹ ਸਾਡੇ ਏਰੀਏ ਦੇ ਨਹੀਂ ਹੈ, ਉਹ ਬੜੀ ਬੜੀ ਦੂਰੋਂ ਆਣ ਕੇ ਸੌਦਾ ਲੈ ਰਹੇ ਆ। ਜਿਹੜੇ ਸਾਡੇ ਜਿਨ੍ਹਾਂ ਦੇ ਨੁਕਸਾਨ ਹੋਏ ਨੇ ਜਿਹੜੇ, ਉਹ ਤਾਂ ਤਕਰੀਬਨ ਆਪਣੇ ਖੇਤਾਂ ਵੱਲ ਵੇਖ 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 ਕੇ ਪਰੇਸ਼ਾਨ ਬੈਠੇ ਆ, ਆਪਣੇ ਘਰਾਂ 'ਚ ਬੈਠੇ ਆ। ਜਿਨ੍ਹਾਂ ਦਾ ਨੁਕਸਾਨ ਕੋਈ ਨਹੀਂ ਹੋਇਆ, ਉਹ ਸੜਕਾਂ ਤੇ ਬੈਠੇ ਨੇ, ਉਹ ਆਉਣ ਵਾਲਿਆਂ ਨੂੰ ਲੁੱਟ ਰਹੇ ਨੇ। ਤੇ ਉਹ ਜਿਹੜੇ ਦੂਰੋਂ ਆ ਰਹੇ ਨੇ, ਉਹਨਾਂ ਨੂੰ ਅੱਗੇ ਕੋਈ ਲੋਕੇਸ਼ਨ ਦੱਸਣ ਵਾਲਾ ਕਰੈਕਟ ਜਾਂ ਉਹਨਾਂ ਨੂੰ ਬੰਦਾ ਨਹੀਂ, ਅੱਗੋਂ ਕੋਈ ਉਹਨਾਂ ਨੂੰ ਗਾਈਡ ਕਰਨ ਵਾਲਾ ਨਹੀਂ। ਤੇ ਮੈਂ ਉਹਨਾਂ ਵੀਰਾਂ ਅੱਗੇ, ਜਿਹੜੇ ਵੀਰ ਆਪਣੇ ਸੇਵਾ ਲੈ ਕੇ ਪਹੁੰਚਦੇ ਆ, ਮੈਂ ਉਹਨਾਂ ਅੱਗੇ ਵੀ ਇਹੀ ਬੇਨਤੀ ਕਰਾਂਗਾ, ਤੁਸੀਂ ਜਦੋਂ ਵੀ ਸੇਵਾ ਲੈ ਕੇ ਆਉਣੀ ਹੈ, ਕਿਸੇ ਜਥੇਬੰਦੀ ਦੇ ਨਾਲ, ਕਿਸੇ ਸੈਕਟਰੀ ਦੇ ਨਾਲ, ਕਿਸੇ ਜਿੱਦਾਂ BDO ਦਫ਼ਤਰ ਜਾਂ ਤੁਸੀਂ ਗੁਰਦੁਆਰਾ ਸਾਹਿਬ ਵੱਡੇ ਡੇਰਾ ਬਾਬਾ ਨਾਨਕ, ਤੁਸੀਂ ਜ਼ਰੂਰ ਕਨੈਕਟ ਕਰਿਆ ਕਰੋ। ਉਹਨਾਂ ਦੇ ਨਾਲ ਕੰਟੈਕਟ ਕਰਕੇ ਆਓਗੇ, ਤੁਹਾਨੂੰ ਕਰੈਕਟ ਲੋਕੇਸ਼ਨ ਮਿਲੇਗੀ, ਤੁਹਾਨੂੰ ਸੇਵਾ ਜਿਹੜੀ ਆ ਜਿੱਥੇ ਜ਼ਰੂਰਤ ਹੈ ਉੱਥੇ ਪਹੁੰਚਾਓ।
ਲੇਖੇ ਲੱਗੂ।
ਹਾਂਜੀ, ਉੱਥੇ ਪਹੁੰਚਾਓ। ਸੜਕਾਂ ਦੇ ਉੱਤੇ ਸਾਡੀ ਬੇਨਤੀ ਹੈ ਵੀ ਸੜਕਾਂ ਦੇ ਉੱਤੇ ਨਾ ਇਹ ਚੀਜ਼ ਕਰੋ, ਬਹੁਤ ਬੁਰਾ ਲੱਗਦਾ ਆ। ਇੱਕ ਤਾਂ ਵੇਖਣ ਨੂੰ ਵੀ ਅੱਛਾ ਨਹੀਂ ਲੱਗਦਾ ਤੇ ਇੱਕ ਜਿਹੜੀ ਆ ਜਿਨ੍ਹਾਂ ਨੂੰ ਜ਼ਰੂਰਤ ਹੈ ਉੱਥੋਂ ਤੱਕ ਚੀਜ਼ ਨਹੀਂ ਪਹੁੰਚਦੀ।
ਨਹੀਂ ਪਹੁੰਚਦੀ।
ਹਾਂਜੀ, ਸਾਡਾ ਇਹੋ ਮੈਸੇਜ।
ਬਾਈ, ਤੁਹਾਡੇ ਏਰੀਏ 'ਚ ਜੇ ਕੋਈ ਆਉਣਾ, ਵੀਰ ਭਰਾ ਆਉਣਾ ਚਾਹੁੰਦਾ ਤਾਂ ਤੁਸੀਂ ਆਪਦਾ ਨੰਬਰ ਜ਼ਰੂਰ ਬੋਲ ਦਿਓ।
ਮੇਰਾ ਨੰਬਰ ਜਿਹੜਾ ਆ, ਮੇਰਾ ਨੰਬਰ ਹੈ ਜੀ 7973444151। ਮੇਰਾ ਨਾਮ ਮਨਜੀਤ ਸਿੰਘ ਹੈ। ਮੈਂ ਮੌਜੂਦਾ ਆਪਣੀ ਪੰਚਾਇਤ ਦਾ ਮੈਂਬਰ ਪੰਚਾਇਤ ਹਾਂ। ਤੇ ਅਜੇ ਤੱਕ ਸਾਡੇ ਤੱਕ, ਸਾਡੀ ਪੰਚਾਇਤ ਤੱਕ ਕਿਸੇ ਮਹਿਕਮੇ ਨੇ ਜਾਂ ਕਿਸੇ ਨੇ ਪਹੁੰਚ ਨਹੀਂ ਕੀਤੀ। ਹਾਂ, ਜਿਹੜੇ ਕੁਝ ਪਿੰਡ, ਦੋ ਚਾਰ ਪਿੰਡ ਜਿਹੜੇ ਜ਼ਿਆਦਾ ਹਾਈਲਾਈਟ ਹੋ ਗਏ ਨੇ।
ਜਿਵੇਂ ਤੁਸੀਂ ਮੈਨੂੰ ਦੱਸਿਆ, ਤੁਸੀਂ ਕਿਹਾ ਵੀ ਮੌਕੇ ਦੀ ਸਰਕਾਰ ਜਾਂ ਪ੍ਰਸ਼ਾਸਨ ਇਹ ਮੰਨ ਹੀ ਨਹੀਂ ਰਿਹਾ ਵੀ ਤੁਹਾਡੇ ਪਿੰਡ ਦਾ ਨੁਕਸਾਨ ਹੋਇਆ।
ਕਿਉਂਕਿ ਉਹ ਆਏ ਨਹੀਂ ਜੀ। ਹਾਂ। ਸਾਡੇ ਪਿੰਡ ਆਇਆ ਹੀ ਕੋਈ ਨਹੀਂ। ਜਦੋਂ ਮੈਂ ਤੁਹਾਡੇ ਪਿੰਡ ਜਾਂ ਤੁਹਾਡੇ ਘਰ ਗਿਆ ਨਹੀਂ ਤੇ ਮੈਂ ਕਿਵੇਂ ਕਹਿ ਲਾਂਗਾ ਕਿ ਹਾਂ, ਤੁਹਾਡਾ ਨੁਕਸਾਨ ਹੋਇਆ। ਹਾਂਜੀ, ਸਾਡੇ ਪਿੰਡ ਕਿਸੇ ਨੇ ਪਹੁੰਚ ਹੀ ਨਹੀਂ ਕੀਤੀ ਅਜੇ ਤੱਕ। ਸਾਡੀ ਇਹੋ ਬੇਨਤੀ ਹੈ, ਸਾਡਾ ਆ ਕੇ ਹਾਲ ਪੁੱਛਿਆ ਜਾਏ, ਸਾਡੀ ਕੋਈ ਸਾਰ ਲਈ ਜਾਏ। ਹਾਂਜੀ।
ਧੰਨਵਾਦ ਬਾਈ। ਸੋ ਭਰਾਵੋ, ਇਹ ਮੌਕੇ ਦੇ ਹਾਲਾਤ ਨੇ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਤੇ ਦੇਖ ਸਕਦੇ ਹੋ ਤੁਸੀਂ ਡਰੋਨ ਸ਼ਾਟ ਵੀ ਵਿੱਚ ਲੱਗਿਆ। ਲੱਖਾਂ ਰੁਪਈਏ ਦਾ ਨੁਕਸਾਨ ਆ, ਫਿਰ ਵੀ ਭਰਾਵਾਂ ਦੇ ਹੌਸਲੇ ਬੁਲੰਦ ਆ ਕਿ ਸਾਡੀ ਫਸਲ ਦਾ ਕੋਈ ਗੱਲ ਨਹੀਂ, ਸਾਡੇ ਘਰ ਬਚ ਗਏ। ਪਰ ਜਿੰਨੇ ਵੀ ਪੰਜਾਬੀ ਖੜ੍ਹੇ ਆ, ਸਾਰਿਆਂ ਦਾ ਬਾਈ ਨੇ ਧੰਨਵਾਦ ਕੀਤਾ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦਾ ਵੀ ਧੰਨਵਾਦ ਕੀਤਾ। ਮੰਨ ਲੈਂਦੇ ਹਾਂ ਕੁਦਰਤੀ ਆਫਤ ਆ, ਪਰ ਇਦੋਂ ਅੱਗੇ ਇਹ ਵਾਰ-ਵਾਰ ਨਾ ਹੋਵੇ, ਇਹਦੇ ਲਈ ਪ੍ਰਸ਼ਾਸਨ ਤੇ ਸਮੇਂ ਦੀਆਂ ਸਰਕਾਰਾਂ ਕੀ ਕਰਦੀਆਂ, ਉਹ ਵੇਖਣਾ ਹੋਵੇਗਾ। ਧੰਨਵਾਦ।